ਬਾਅਦ ਚ ਮਤਲਬ ਮੈਨੂੰ ਲੱਗਦਾ ਕਿ 6 ਮਹੀਨੇ ਸਾਲ ਸੇਵਾ ਚੱਲੂਗੀ। ਸੇਵਾ ਲੋੜ ਅਨੁਸਾਰ ਹੋਵੇ ਤਾਂ ਵਧੀਆ, ਬੇਲੋੜੀ ਸੇਵਾ ਕਰਨ ਦਾ ਕੋਈ ਫਾਇਦਾ ਨਹੀਂ ਜਿਹੜੀ ਚੀਜ਼ ਦੀ ਲੋੜ ਹੀ ਹੈ ਨਹੀਂ। ਸਾਨੂੰ ਦਵਾਈਆਂ ਦੀ ਲੋੜ ਜੀ, ਤੁਸੀਂ ਦੇਖੋ ਦਵਾਈਆਂ ਲੈ ਕੇ ਸਾਡੀ Ek Zaria ਫਾਊਂਡੇਸ਼ਨ ਦੀ ਟੀਮ ਇੱਧਰ ਪਹੁੰਚੀ ਹੈ ਜੀ। ਮਤਲਬ ਸਾਰੇ ਹੀ ਤੁਰੇ ਹੋਏ ਨੇ ਪੰਜਾਬ 'ਚ, ਕੋਈ ਐਸਾ ਬੰਦਾ ਨਹੀਂ ਮੈਨੂੰ ਲੱਗਦਾ ਜਿਹੜਾ ਘਰ ਬੈਠਿਆ ਹੋਇਆ, ਸਾਰੇ ਹੀ ਤੁਰੇ ਹੋਏ ਨੇ। ਤਾਂ ਸਾਰਿਆਂ ਲਈ ਸਰਬੱਤ ਦੇ ਭਲੇ ਲਈ ਅਰਦਾਸ ਕਰਿਓ। ਬਾਕੀ ਤੁਸੀਂ ਵੀ ਵੱਧ ਚੜ੍ਹ ਕੇ ਸਾਥ ਦਿਓ ਜੀ, ਜਿੰਨੇ ਵੀ ਕਰ ਸਕਦੇ ਹੋ। ਐਜ਼ ਅ ਵਲੰਟੀਅਰ ਇੱਥੇ ਆ ਕੇ ਕਰ ਸਕਦੇ ਹੋ, ਵਲੰਟੀਅਰ ਕਰੋ, ਮੈਡੀਸਨਸ ਲੈ ਕੇ ਦੇ ਸਕਦੇ ਹੋ, ਮੈਡੀਸਨ ਲੈ ਕੇ ਦਿਓ, ਪਸ਼ੂਆਂ ਵਾਸਤੇ ਸੇਵਾ ਉਹ ਕਰੋ, ਜੋ ਜੋ ਵੀ ਕਰ ਸਕਦੇ ਹੋ ਕਰਨਾ ਚਾਹੀਦਾ। ਅੱਜ ਸਾਡੇ ਨਾਲ ਡਾਕਟਰ ਰਵੀ ਪਹੁੰਚੇ ਨੇ ਜੀ ਇੱਥੇ ਹੜ੍ਹ ਪੀੜਤਾਂ ਦੀ ਲਈ ਮੈਡੀਸਨਸ ਲੈ ਕੇ, ਤੇ ਮੈਂ ਧੰਨਵਾਦੀ ਹਾਂ ਸਾਡੇ ਮਨਜੋਤ ਵੀਰ ਦਾ ਜਿਹੜੇ ਬਹੁਤ ਵੱਡੇ ਲੈਵਲ ਤੇ ਸਾਡੀ ਹੈਲਪ ਕਰ ਰਹੇ ਨੇ। ਤੇ ਅੱਜ Ek Zaria ਫਾਊਂਡੇਸ਼ਨ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਦਵਾਈਆਂ ਦੀ ਸੇਵਾ ਵਾਸਤੇ ਪਹੁੰਚੀ ਹੈ ਜੀ, ਕਿਉਂਕਿ ਸਾਰਾ ਕੁਛ ਅਜੇ ਕਿਉਂਕਿ ਕੋਈ ਤਿਆਰੀਆਂ ਨਹੀਂ ਹੁੰਦੀਆਂ ਹੁੰਦੀਆਂ, ਸਾਨੂੰ ਵੀ ਨਹੀਂ ਪਤਾ ਹੁੰਦਾ ਪਹਿਲਾਂ ਕਿ ਹੜ੍ਹ ਦੇ ਵਿੱਚ ਕਰਨਾ ਕਿੱਦਾਂ, ਕੀ ਕਰਨਾ। ਪਰ ਫਿਰ ਵੀ ਚਲੋ ਜਿੰਨੀ ਕੁ ਮਾਲਕ ਨੇ ਸਾਨੂੰ ਬੁੱਧੀ ਬਖਸ਼ੀ, ਜਿੰਨਾ ਕੁ ਭਰਾਵਾਂ ਦਾ ਐਕਸਪੀਰੀਅੰਸ ਜਿਹੜੇ ਆਲਰੇਡੀ ਇੱਥੇ 25 25 30 30 ਦਿਨਾਂ ਤੋਂ ਕੰਮ ਕਰ ਰਹੇ ਨੇ, ਉਹਨਾਂ ਦੇ ਐਕਸਪੀਰੀਅੰਸ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਵੀ ਲੱਗੇ ਹੋਏ ਹਾਂ ਕਿ ਚਲੋ ਅਸੀਂ ਪਰਫੈਕਟ ਤਾਂ ਨਹੀਂ ਹੈਗੇ, ਪਰ ਐਟਲੀਸਟ ਚਲੋ ਜਿੰਨੇ ਵੀ ਘਰਾਂ ਨੂੰ ਕੋਈ ਸੇਵਾ ਨਿਭਾ ਸਕੇ ਤਾਂ ਮਹਾਰਾਜ ਕਿਰਪਾ ਕਰਨ ਜ਼ਰੂਰ ਨਿਭਾਵਾਂਗੇ। ਬਾਕੀ ਤੁਸੀਂ ਵੀ ਵੱਧ ਚੜ੍ਹ ਕੇ ਸਾਥ ਦਿਓ ਜੀ, ਜਿੰਨੇ ਵੀ ਕਰ ਸਕਦੇ ਹੋ। ਐਜ਼ ਅ ਵਲੰਟੀਅਰ ਇੱਥੇ ਆ ਕੇ ਕਰ ਸਕਦੇ ਹੋ, ਵਲੰਟੀਅਰ ਕਰੋ, ਮੈਡੀਸਨਸ ਲੈ ਕੇ ਦੇ ਸਕਦੇ ਹੋ, ਮੈਡੀਸਨ ਲੈ ਕੇ ਦਿਓ, ਪਸ਼ੂਆਂ ਵਾਸਤੇ ਸੇਵਾ ਉਹ ਕਰੋ, ਜੋ ਜੋ ਵੀ ਕਰ ਸਕਦੇ ਹੋ ਕਰਨਾ ਚਾਹੀਦਾ। ਤਾਂ ਵੱਧ ਚੜ੍ਹ ਕੇ ਮੈਂ ਚਾਹੁੰਦਾ ਸੇਵਾ ਨਿਭਾਓ। ਇੱਦਾਂ ਦੇ ਵੀਰ ਜਿਹੜੇ ਇੱਥੇ ਦਿਨ ਰਾਤ ਪਿਛਲੇ ਪਿਛਲੇ 20 20 25 25 ਦਿਨਾਂ ਤੋਂ ਸੇਵਾ ਨਿਭਾ ਰਹੇ ਨੇ, ਧੰਨ ਹੈ ਇਹਨਾਂ ਦੀ ਸੇਵਾ। ਤੇ ਸਾਡੀ ਟੀਮ ਵੀ ਤਕਰੀਬਨ ਸਵੇਰੇ Ek Zaria ਫਾਊਂਡੇਸ਼ਨ 6:30 7 ਵਜੇ ਦੀ ਤੁਰੀ ਹੋਈ ਹੈ ਤੇ ਲੱਗੀ ਹੋਈ ਹੈ ਜੀ। ਖਾਸ ਤੌਰ ਤੇ ਮੈਂ ਡਾਕਟਰ ਰਵੀ ਦਾ ਹੀ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਆਪਣੇ ਕੀਮਤੀ ਸਮੇਂ ਦੇ ਵਿੱਚ ਡਾਕਟਰ ਰਵੀ ਇੱਥੇ ਪਹੁੰਚੇ ਨੇ ਤੇ ਸਾਡੇ ਨਾਲ ਪੂਰੀ Ek Zaria ਫਾਊਂਡੇਸ਼ਨ ਦੀ ਟੀਮ ਤਕਰੀਬਨ ਲੁਧਿਆਣੇ ਤੋਂ ਇੱਕ ਐਂਬੂਲੈਂਸ ਪੂਰੀ ਦਵਾਈਆਂ ਦੀ ਭਰ ਕੇ, ਔਰ ਪੰਜਾਬ ਦੇ ਹਰ ਸੈਲੀਬ੍ਰਿਟੀ ਕਹਿ ਲਓ ਕਿ ਭਾਵੇਂ ਗਿੱਪੀ ਗਰੇਵਾਲ ਭਾਜੀ, ਕਰਨ ਔਜਲਾ ਜੀ, ਹੋਰ ਵੱਡੇ ਵੱਡੇ ਸੈਲੀਬ੍ਰਿਟੀ ਜਿਹੜੇ ਇਹ ਸੇਵਾ ਨਿਭਾ ਰਹੇ ਨੇ, ਸਤਿੰਦਰ ਸਰਤਾਜ ਬਾਈ, ਦਲਜੀਤ ਦੋਸਾਂਝ ਬਾਈ ਦੀ ਫਾਊਂਡੇਸ਼ਨ, ਮੈਨੂੰ ਧੀਰਜ ਕੁਮਾਰ ਬਾਈ ਹੋਣਾ ਨੇ ਸੇਵਾ ਭੇਜੀ ਦਵਾਈਆਂ ਵਾਸਤੇ, ਤੇ ਗੁਰੂ ਰੰਧਾਵਾ ਜੀ ਨੇ ਦਵਾਈਆਂ ਲੈ ਕੇ ਦਿੱਤੀਆਂ ਸਾਨੂੰ।
ਹੈਲੋ। ਹਾਂਜੀ ਭਾਜੀ। ਤੁਰੇ ਆ ਭਾਜੀ, ਨਿਕਲੇ ਆ ਉੱਥੋਂ।
ਬੜੇ ਵੀਰ ਨੇ ਜਿਹੜੇ ਕਰ ਰਹੇ ਨੇ ਔਰ ਸਭ ਨੂੰ ਕਰਨਾ ਚਾਹੀਦਾ, ਸਭ ਨੂੰ ਖੜਨਾ ਚਾਹੀਦਾ।
ਮੈਂ ਕਿਹਾ ਭਾਜੀ ਨਿਕਲੇ ਆ।
ਵੱਧ ਚੜ੍ਹ ਕੇ ਮੇਰੀ ਇਹੀ ਅਪੀਲ ਹੈ ਜੀ। ਸਾਰੇ ਇਹੀ ਕਹਿ ਰਹੇ ਨੇ ਕਿ ਅਜੇ ਸੇਵਾ ਦੀ ਲੋੜ, ਹਜੇ ਅਸਲ ਸੇਵਾ ਦੀ ਲੋੜ ਪੈਣੀ ਹੈ।
ਬਿਲਕੁਲ ਬਿਲਕੁਲ।
ਮਤਲਬ ਮੈਂ ਇਹੀ ਬਾਰ-ਬਾਰ ਰਿਕੁਐਸਟ ਕਰਨਾ ਚਾਹੁੰਦਾ ਕਿ ਦੇਖੋ ਤੁਸੀਂ ਆਹ ਦੇਖੋ ਜੀ, ਜਿਵੇਂ ਮਤਲਬ ਕਿੱਦਾਂ ਮਤਲਬ ਸਾਡੇ ਵਰਗੇ ਚਲੋ ਇੱਥੇ ਆਏ ਨੇ, ਕਿੱਡੀ ਕੁ ਅਸੀਂ ਹਮਦਰਦੀ ਆ, ਕਿੰਨੀ ਕੁ ਸੇਵਾ ਇੱਥੋਂ ਹੋ ਜੂਗੀ, ਪਰ ਅਸਲ 'ਚ ਜਿਹੜੇ ਵਿਚਾਰੇ ਭੁਗਤ ਰਹੇ ਨੇ, ਜਿਹੜੇ ਸਫਰ ਕਰ ਰਹੇ ਨੇ, ਧੰਨ ਇਹਨਾਂ ਦੇ ਜਿਗਰੇ ਨੇ, ਧੰਨ ਉਹ ਅਕਾਲ ਪੁਰਖ ਦੀ,
ਚਲੋ ਲੋਕਾਂ ਨੂੰ ਰੈਸਕਿਊ ਕਰਕੇ ਤਾਂ ਬਾਹਰ ਕੱਢ ਹੀ ਦਿੱਤਾ ਆਲਰੇਡੀ, ਤਾਂ ਲੋੜ ਪੈਣੀ ਆ ਮੁੜ ਕੇ ਜਿਹੜਾ ਜ਼ਿਮੀਂਦਾਰ ਡੁੱਬ ਗਿਆ, ਫਸਲ ਸਾਰੀ ਖਰਾਬ ਹੋ ਗਈ ਉਹਨਾਂ ਦੀ।
ਜਿਨ੍ਹਾਂ ਦੀ ਫਸਲਾਂ ਖਰਾਬ ਹੋ ਗਈਆਂ ਉਹਨਾਂ ਬਾਅਦ 'ਚ ਮਤਲਬ ਮੈਨੂੰ ਲੱਗਦਾ ਕਿ 6 ਮਹੀਨੇ ਸਾਲ ਸੇਵਾ ਚੱਲੂਗੀ।
ਬਿਲਕੁਲ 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 ਬਿਲਕੁਲ।
ਅੱਜ ਲੋਕ ਐਗਰੈਸਿਵ ਜ਼ਿਆਦਾ ਨੇ, ਅੱਜ ਹੀ ਸੇਵਾ ਕਰਨਾ ਚਾਹੁੰਦੇ ਨੇ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਸਾਨੂੰ ਲੁਧਿਆਣੇ ਤੋਂ ਵੀ ਬਹੁਤ ਫੈਕਟਰੀ ਵਾਲਿਆਂ ਦੇ, ਇੰਡਸਟਰੀਸਟ ਦੇ ਫੋਨ ਆ ਰਹੇ ਨੇ, ਬੜੇ ਮੇਰੇ ਵੀਰ ਭੈਣਾਂ ਦੇ, ਪੰਜਾਬ ਤੋਂ ਬਾਹਰ ਵੀ ਲੋਕ ਬਹੁਤ ਫੋਨ ਕਰ ਰਹੇ ਨੇ ਕਿ ਸਾਡੀ ਸੇਵਾ ਲਵਾਓ। ਤੁਸੀਂ ਜੁੜੇ ਰਹੋ Ek Zaria ਫਾਊਂਡੇਸ਼ਨ ਦੇ ਨੰਬਰਾਂ ਦੇ ਨਾਲ। ਜੋ ਸਾਨੂੰ ਅੱਗੋਂ ਕਮਾਂਡ ਮਿਲੀ ਸੇਵਾ ਦੀ, ਅਸੀਂ ਤਾਂ ਹੀ ਲਵਾਵਾਂਗੇ। ਨੰਬਰ ਸਾਡੇ 9688000074, 78891-68849।
ਸੇਵਾ ਲੋੜ ਅਨੁਸਾਰ ਹੋਵੇ ਤਾਂ ਵਧੀਆ, ਬੇਲੋੜੀ ਸੇਵਾ ਕਰਨ ਦਾ ਕੋਈ ਫਾਇਦਾ ਨਹੀਂ ਜਿਹੜੀ ਚੀਜ਼ ਦੀ ਲੋੜ ਹੀ ਹੈ ਨਹੀਂ। ਤਾਂ ਤੁਸੀਂ ਸਾਡੇ ਨਾਲ ਸੰਪਰਕ 'ਚ ਰਹੋ। ਸੈਨੀਟਰੀ ਪੈਡ ਦੀ ਸਾਨੂੰ ਲੋੜ ਸੀ, ਅਸੀਂ ਕੋਸ਼ਿਸ਼ ਕਰੀ ਆ, ਲੈ ਕੇ ਆਏ ਹਾਂ। ਅੱਜ ਸਾਨੂੰ ਦਵਾਈਆਂ ਦੀ ਲੋੜ ਸੀ, ਤੁਸੀਂ ਦੇਖੋ ਦਵਾਈਆਂ ਲੈ ਕੇ ਸਾਡੀ Ek Zaria ਫਾਊਂਡੇਸ਼ਨ ਦੀ ਟੀਮ ਇੱਧਰ ਪਹੁੰਚੀ ਹੈ ਜੀ। ਤੇ ਹੋਰ ਵੀ ਅੱਗੇ ਅੱਗੇ ਜਿਵੇਂ ਜਿਵੇਂ ਲੋੜਾਂ ਪੈਂਦੀਆਂ ਰਹੀਆਂ Ek Zaria ਫਾਊਂਡੇਸ਼ਨ ਨੂੰ, ਉਵੇਂ ਉਵੇਂ ਅਸੀਂ ਨਿਭਾਉਂਦੇ ਰਵਾਂਗੇ। ਸਾਨੂੰ ਅੱਗੇ ਹੋਰ NGOs ਜਿਹੜੀਆਂ ਕੰਮ ਕਰ ਰਹੀਆਂ ਨੇ, ਉਹਨਾਂ ਨਾਲ ਕੋਆਰਡੀਨੇਸ਼ਨ ਅਸੀਂ ਕਰ ਰਹੇ ਹਾਂ ਕਿ ਅਸੀਂ ਕਿਵੇਂ ਕਰ ਸਕਦੇ ਹਾਂ, ਕੀ ਕਰ ਸਕਦੇ ਹਾਂ, ਤਾਂ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਜੁੜੇ ਰਹੋ ਸਾਡੇ ਨਾਲ ਤੇ ਮਾਲਕ ਕਿਰਪਾ ਕਰੇ, ਮਿਲ ਜੁਲ ਕੇ ਵਧੀਆ ਸੇਵਾ ਨਿਭਾਉਣ ਦੀ ਕੋਸ਼ਿਸ਼ ਕਰਾਂਗੇ ਅਸੀਂ। ਤੇ ਤੁਸੀਂ ਕੋਈ ਦਵਾਈ ਦਵਾਈ ਨਹੀਂ ਲੈ ਰਹੇ ਬਈ?
ਦਵਾਈ ਹੁਣ ਇਕੱਠੀ ਬਾਅਦ ਚ ਖਾਵਾਂਗੇ।
ਸੇਵਾ ਹੀ ਦਵਾਈ ਹੈ ਤੁਹਾਡੀ ਹੈ। ਤੁਸੀਂ ਦੇਖੋ ਸਾਰੀ ਦੁਨੀਆ ਅੱਜ ਹੜ੍ਹ ਪੀੜਤਾਂ ਲਈ ਸੇਵਾ ਨਿਭਾ ਰਹੀ ਹੈ, ਪਰ ਇੱਥੇ ਦੇਖੋ ਜਿਹੜੇ ਵੀਰ 25 25 30 30 ਦਿਨਾਂ ਤੋਂ ਪਾਣੀ 'ਚ ਨੇ, ਪਿਛਲੇ 1 ਮਹੀਨੇ ਤੋਂ ਪਾਣੀ 'ਚ ਹੀ ਨੇ। ਦੇਖੋ ਲੱਤਾਂ ਤੇ ਕਹਿੰਦੇ ਮੇਰੇ ਮੈਡੀਸਨ ਵੀ ਅਸਰ ਕਰਨੀ ਬੰਦ ਕਰ ਗਈ ਬਾਈ, ਸਾਨੂੰ ਤਾਂ ਹੁਣ ਮੈਡੀਸਨ ਬਸ ਲੋਕਾਂ ਦੀ ਦੁਆਵਾਂ ਹੀ ਨੇ, ਲੋਕਾਂ ਦੀ ਸੇਵਾ ਹੋ ਰਹੀ ਹੈ, ਲੋਕਾਂ ਦੀ ਜਾਨ ਬਚ ਰਹੀ ਹੈ। ਜਿੰਨਾ ਘੱਟ ਤੋਂ ਘੱਟ ਨੁਕਸਾਨ ਲੋਕਾਂ ਦਾ ਇੱਥੇ ਹੋ ਰਿਹਾ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਨੁਕਸਾਨ ਨਾ ਹੋਵੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ ਹੜ੍ਹ ਪੀੜਤਾਂ ਨੂੰ। ਇਹੀ ਇਹਨਾਂ ਦੀ ਦਵਾਈ ਹੈ, ਮੈਨੂੰ ਲੱਗਦਾ ਇਹੀ ਮੈਡੀਸਨ ਹੈ ਇਹਨਾਂ ਦੀ। ਇਹਨਾਂ ਵਾਸਤੇ ਵੀ ਅਰਦਾਸ ਕਰੋ ਜਿਹੜੇ ਵਲੰਟੀਅਰ ਇੱਥੇ ਸਾਰੀਆਂ ਸੰਸਥਾਵਾਂ ਦੇ ਐਜ਼ ਅ ਇੰਡੀਵਿਜੂਅਲ ਲੈਵਲ ਤੇ ਵੀ, ਆਰਗੇਨਾਈਜੇਸ਼ਨ, ਸਿੰਗਰ, ਸੈਲੀਬ੍ਰਿਟੀ, ਮਤਲਬ ਸਾਰੇ ਹੀ ਤੁਰੇ ਹੋਏ ਨੇ ਪੰਜਾਬ 'ਚ। ਕੋਈ ਐਸਾ ਬੰਦਾ ਨਹੀਂ ਮੈਨੂੰ ਲੱਗਦਾ ਜਿਹੜਾ ਘਰ ਬੈਠਿਆ ਹੋਇਆ, ਸਾਰੇ ਹੀ ਤੁਰੇ ਹੋਏ ਨੇ। ਤਾਂ ਸਾਰਿਆਂ ਲਈ ਸਰਬੱਤ ਦੇ ਭਲੇ ਲਈ ਅਰਦਾਸ ਕਰਿਓ।